ਅਵਾਰਾ ਪਸ਼ੂਆਂ ਨੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਰਾਜਵੀਰ ਖੋਲੇ, ਕੁਝ ਜਿਉਂਦੇ ਵੀ ਨੇ ਪਰ ਉਹ ਉਹਨਾਂ ਦਾ ਜਿਊਣਾ ਵੀ ਜਿਹੜਾ ਹੈਗਾ ਨਰਕ ਬਣਿਆ ਹੋਇਆ ਹੈ।
ਬਹੁਤ ਜ਼ਿਆਦਾ ਖਰਾਬ ਸੀ ਉਦੋਂ ਮੇਰੀ ਹਾਲਤ, ਕਿਉਂਕਿ ਬੈੱਡ ਸੋਲ ਜ਼ਖਮ ਸੀਗੇ, ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਤਾਂ ਹੁਣ ਇੱਥੋਂ ਲੈ ਕੇ ਥੱਲੇ ਤੱਕ ਸਰੀਰ ਮੇਰਾ ਸੁੰਨ ਹੈਗਾ, ਜਮਾਂ ਸੁੰਨ ਆ ਵੀਰੇ।
ਹੂੰ ਸੁਣਨਾ। ਰਾਜਵੀਰ ਜਵੰਦਾ ਇੰਨੇ ਨਾਮੀ ਪੰਜਾਬੀ ਸਿੰਗਰ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਅਵਾਰਾ ਪਸ਼ੂਆਂ ਦੇ ਕਾਰਨ।
ਹਾਂਜੀ ਹਾਂਜੀ, ਉਹ ਭਰਾ ਦੀ ਜਮਾਂ ਦੇਖੋ, ਸਿਰਫ ਦਸ ਕੁ ਦਿਨ ਵਿੱਚ ਭਰਾ ਮਸਾਂ ਬਚਿਆ ਗਾ।
ਹੂੰ
ਮੈਨੂੰ ਛੇ ਸਾਲ ਹੋ ਚੁੱਕੇ ਨੇ।
ਸਾਂਭਣਾ ਬਹੁਤ ਔਖੇ ਨੇ।
ਦੇਖੋ ਮਾਤਾ ਜੀ ਕਿੰਨੇ ਇਹਨਾਂ ਦੇ ਅ, ਭਾਵੁਕ ਹੋ ਰਹੇ ਨੇ।
ਮੈਨੂੰ ਪਤਾ
ਆਂਟੀ, ਛੇ ਸਾਲ ਹੋ ਗਏ।
ਛੇ ਸਾਲ ਹੋ ਗਏ।
ਨਰਕ ਭਰੀ ਜ਼ਿੰਦਗੀ ਆ। ਮੈਨੂੰ ਪਤਾ ਮੇਰੀ ਮਾਂ ਕਿੱਦਾਂ ਮੇਰੇ ਕੱਪੜੇ ਬਦਲਦੀ ਆ, ਕਿਵੇਂ ਮੇਰੀ ਦੇਖਭਾਲ ਕਰਦੀ ਹੈਗੀ। ਇਹਨਾਂ ਨੂੰ ਦੇਖਦਾ ਜਦੋਂ ਕੰਮ ਕਰਦੇ ਸਾਨੂੰ ਵੀ ਬਹੁਤ ਔਖਾ ਲੱਗਦਾ। ਕਿਤੇ ਇਹਨਾਂ ਨੂੰ ਮੈਂ ਰੋਟੀ ਖਵਾਉਣੀ ਸੀ, ਹੁਣ ਕਿਤੇ ਮੈਨੂੰ ਉਹ ਕਰਦੇ ਨੇ। ਮੇਰਾ ਮਾਂ ਪਿਓ ਰਲਿਆ ਹੋਇਆ ਸੀਰੀ ਜ਼ਿਮੀਂਦਾਰਾਂ ਦੇ,
ਹਾਂਜੀ।
ਕਿੱਥੇ ਸਾਨੂੰ ਸਾਂਭਣਾ ਸੀ ਕੁਛ, ਕਿੱਥੇ ਅਸੀਂ ਸਾਂਭਦੇ ਹਾਂ ਇਹਦਾ ਲੀੜਾ ਕੱਪੜਾ ਬਦਲਦੇ ਹਾਂ।
ਕਿਤੇ ਮੈਂ ਇਹਨਾਂ ਨੂੰ ਸਾਂਭਣਾ ਸੀਗਾ।
Australia ਦੇ ਇੱਕ ਬਿਜ਼ਨਸਮੈਨ ਨੇ ਕਰਨ ਧਵਨ, ਉਹਨਾਂ ਨੇ ਸਾਨੂੰ ਸੰਪਰਕ ਕੀਤਾ, ਕਹਿੰਦੇ ਇਸ ਵੀਰ ਬਾਰੇ ਪਤਾ ਕਰੋ ਵੀ ਕਿੰਨਾ ਖਰਚਾ ਇਹਨਾਂ ਦੇ ਇਲਾਜ ਤੇ ਆਊਗਾ, ਸਾਰੀ ਤੁਹਾਡੀ ਜ਼ਿੰਦਗੀ ਭਰ ਦੀ ਕਬੀਲਦਾਰੀ ਚੱਕਣ ਨੂੰ ਤਿਆਰ ਨੇ ਉਹ।
ਮੇਰੇ ਘਰ ਤੇ ਤੁਹਾਡਾ ਕਰਜ਼ਾ ਇਸ ਟਾਈਮ ਕਿੰਨਾ ਟੋਟਲ ਦੱਸੋ, ਇਸ ਟਾਈਮ ਕੀ ਚੱਲਦਾ ਪਿਆ ਸਿਸਟਮ?
ਮੇਰਾ ਤੀਹ ਹਜ਼ਾਰ ਰੁਪਏ ਦਾ ਕਰਜ਼ਾ ਹੈ ਜੀ। ਹਸਪਤਾਲਾਂ ਦਾ ਵੀ ਖਰਚਾ ਹੈਗਾ ਜੀ, ਜਿਵੇਂ ਕਿ ਮਹੀਨੇ ਦਾ ਮੰਨ ਕੇ ਛੇ ਛੇ ਕੁ ਹਜ਼ਾਰ ਰੁਪਇਆ ਮੇਰਾ ਦਵਾਈ ਦਾ ਖਰਚਾ ਆ ਜਾਂਦਾ ਜੀ।
ਭਾਜੀ ਹਸਪਤਾਲ ਦੇ ਯਾਰ ਮੈਂ ਭਾਜੀ ਏਦਾਂ ਹੈ ਕਿ ਇੱਕ ਲੱਖ ਰੁਪਏ ਤੁਹਾਨੂੰ ਮੈਂ ਹੁਣੇ ਭੇਜ ਰਿਹਾ, ਪੰਜਾਂ ਮਿੰਟਾਂ ਦੇ ਅੰਦਰ ਅੰਦਰ ਤੁਹਾਡੇ ਅਕਾਊਂਟ 'ਤੇ ਡਿੱਗੇਗਾ।
ਠੀਕ ਹੈ ਜੀ।
ਤੁਹਾਡਾ ਸਕੈਨਰ ਆ ਗਿਆ ਮੇਰੇ ਕੋਲ।
ਅੱਛਾ ਜੀ।
ਤੇ ਹਰ ਮਹੀਨੇ ਪੱਚੀ ਹਜ਼ਾਰ ਰੁਪਏ ਤੁਹਾਡਾ ਮੈਂ ਹੁਣ ਜਦੋਂ ਤੱਕ ਮੇਰੇ ਸਾਹ ਚੱਲਦੇ ਆਣਗੇ ਤੁਹਾਡੇ ਘਰ 'ਚ। ਤੂੰ ਵੀਰੇ ਜਿੱਥੇ ਇਲਾਜ ਕਰਵਾ, ਤੈਨੂੰ ਲੱਗਦਾ ਇਲਾਜ ਹੋ ਸਕਦਾ ਕਰਾ ਜਾ, ਜਿੱਡਾ ਮਰਜ਼ੀ ਵੱਡਾ ਹਸਪਤਾਲ ਹੋਏ, ਤੈਨੂੰ ਚੱਲਣ ਜੋਗਾ ਕਰ ਦੇਣ, ਭਾਵੇਂ ਕੰਮ ਤੂੰ ਨਾ ਕਰੇ, ਤੈਨੂੰ ਪੱਚੀ ਹਜ਼ਾਰ ਮਹੀਨੇ ਦਾ ਆਏਗਾ ਹੀ ਆਏਗਾ।
ਠੀਕ ਹੈ ਜੀ।
ਲੱਖ ਰੁਪਏ ਮੈਂ ਤੈਨੂੰ ਹੁਣੇ ਭੇਜਣ ਲੱਗਾ। ਤੂੰ ਗੱਡੀ ਬੁੱਕ ਕਰਾ, ਇਹਨਾਂ ਨੂੰ ਫੋਰਟਿਸ ਲੈ ਜਾ, ਮੈਂ ਗੱਡੀ ਬੁੱਕ ਕਰਾ ਕੇ ਦੇਣਾ ਤੁਹਾਨੂੰ।
ਫੋਰਟਿਸ ਦੇਖੋ, ਇਹਨਾਂ ਲਈ ਫੋਰਟਿਸ ਲਈ ਗੱਡੀ ਵੀ ਬੁੱਕ ਕਰਾਉਣ ਨੂੰ ਤਿਆਰ ਨੇ ਐਨ ਆਰ ਆਈ ਜਿਹੜੇ ਭਰਾ ਨੇ।
ਗਗਨ ਬੇਦੀ ਭਾਜੀ ਤੇ ਬੜਾ ਭਰੋਸਾ ਹੈ, ਤੁਹਾਡੇ ਤੇ ਬੜਾ ਭਰੋਸਾ ਹੈ। ਤੁਸੀਂ ਤੁਸੀਂ ਮੇਰੇ ਪਿੱਛੇ ਇੰਨੀ ਦੂਰ ਤੱਕ ਗਏ ਹੋ, ਪਰਿਵਾਰ ਤੱਕ ਗਏ ਹੋ, ਇੱਥੇ ਤੱਕ ਮੈਂ ਨਹੀਂ ਪਹੁੰਚ ਸਕਿਆ, ਤੁਸੀਂ ਉੱਥੇ ਜਾ ਕੇ ਮੇਰੀ ਮੇਰੀ ਹੈਲਪ ਕੀਤੀ ਵੀ ਮੈਂ ਆਪਣੀ ਦਸਵੰਧ ਕੱਢ ਸਕਾਂ, ਇੱਕ ਪਰਿਵਾਰ ਦੇ ਕੰਮ ਆ ਸਕਾਂ।
ਫੋਨ ਵਾਈਬ੍ਰੇਟ ਹੋਇਆ ਤੁਹਾਡਾ ਲੱਗਦਾ, ਦੇਖੋ ਕਿਤੇ ਪੈਸੇ ਤਾਂ ਨਹੀਂ ਆ ਗਏ?
ਹਾਂਜੀ ਹਾਂਜੀ ਬਾਈ, ਆ ਗਏ ਆ ਗਏ।
ਆ ਗਏ।
ਹਾਂਜੀ ਹਾਂਜੀ।
ਇਹ ਪੰਜਾਹ, ਇਹ ਤਾਂ ਪੰਜਾਹ ਹੈ। ਅੱਛਾ, ਦੋ ਵਾਰੀ ਪਾਇਆ ਹੈ।
ਹਾਂ, ਦੋ ਦੋ ਵਾਰ ਪਾ ਦੇ ਬਈ, ਦੋ ਵਾਰ।
ਲੱਖ ਰੁਪਏ ਦੀ ਸੇਵਾ ਜਿਹੜੀ ਹੈਗੀ ਹੈ ਬਾਈ ਦੀ, ਜਿਹੜੀ ਆਪਾਂ ਕਹਦੇ ਬਾਈ ਵੱਲੋਂ ਜੋ ਵਾਅਦਾ ਕੀਤਾ ਸੀ, ਬਾਈ ਨੇ ਪੰਜਾਂ ਮਿੰਟਾਂ 'ਚ ਪੂਰਾ ਕਰਤਾ।
ਹਾਂ ਹਾਂ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਗੱਲ ਕਰਾਂਗੇ ਅਵਾਰਾ ਪਸ਼ੂਆਂ ਦੀ। ਪਤਾ ਨਹੀਂ ਅਵਾਰਾ ਪਸ਼ੂਆਂ ਨੇ ਕਿੰਨੇ ਕੁ ਘਰਾਂ ਦੇ ਚਿਰਾਗ ਬੁਝਾ ਕੇ ਰੱਖ ਦਿੱਤੇ। ਹਾਲ ਹੀ ਦੇ ਵਿੱਚ ਗੱਲ ਕੀਤੀ ਜਾਵੇ, ਜਿਹੜੇ ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ, ਉਹਨਾਂ ਦਾ ਵੀ ਸੜਕ ਹਾਦਸਾ ਅਵਾਰਾ ਪਸ਼ੂਆਂ ਨਾਲ ਹੀ ਹੋਇਆ ਸੀ। ਸੋ ਉਸ ਦੀ ਹੀ ਇੱਕ ਉਦਾਹਰਨ ਤੁਹਾਨੂੰ ਇੱਕ ਹੋਰ ਦਿਖਾਵਾਂਗੇ ਕਿ ਅਵਾਰਾ ਪਸ਼ੂਆਂ ਨੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਰਾਜਵੀਰ ਖੋਲੇ, ਕੁਝ ਜਿਉਂਦੇ ਵੀ ਨੇ ਪਰ ਉਹ ਉਹਨਾਂ ਦਾ ਜਿਊਣਾ ਵੀ ਜਿਹੜਾ ਹੈਗਾ ਨਰਕ ਬਣਿਆ ਹੋਇਆ ਹੈ। ਤਸਵੀਰਾਂ ਦਿਖਾ ਦਿੰਦੇ ਹਾਂ, ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਇੱਕ ਨੌਜਵਾਨ ਹੈ, ਬਹੁਤ ਪਹਿਲਾਂ ਕਹਦੀ ਕਿਰਤ ਕਰਦਾ ਸੀ, ਮਿਹਨਤ ਕਰਕੇ ਕਮਾਉਂਦਾ ਸੀ, ਅਵਾਰਾ ਪਸ਼ੂਆਂ ਕਰਕੇ ਅੱਜ ਇਸ ਦੀ ਹਾਲਤ ਦੇਖੀ ਨਹੀਂ ਜਾ ਰਹੀ। ਛੇ ਸਾਲ ਤੋਂ ਬੈੱਡ ਤੇ ਹੀ ਪਿਆ ਹੈ। ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਵੀ ਅਸੀਂ ਇਹਨਾਂ ਦੀ ਖਬਰਾਂ ਨਸ਼ਰ ਕੀਤੀਆਂ ਨੇ, ਸੋ ਅੱਜ ਮੁੜ ਤੋਂ ਅੱਜ ਇਹਨਾਂ ਦਾ ਹਾਲ ਜਾਣਨ ਲਈ ਆਏ ਹਾਂ। ਜਗਸੀਰ, ਪਹਿਲਾਂ ਤਾਂ ਦੱਸੋ ਹੁਣ ਸਿਹਤ ਕਿਵੇਂ ਤੁਹਾਡੀ?
ਸਿਹਤ ਠੀਕ ਹੈ ਜੀ, ਅੱਗੇ ਨਾਲੋਂ ਮਾੜਾ ਜਿਹਾ ਫਰਕ ਹੈ ਜੀ, ਥੋੜ੍ਹਾ ਜਿਹਾ, ਹਾਂ ਮਾੜਾ ਜਿਹਾ ਫਰਕ ਹੈ ਜੀ।
ਫਰਕ ਹੈ? ਹੂੰ।
ਹੂੰ।
ਜਦੋਂ ਲਾਸਟ ਟਾਈਮ ਅਸੀਂ ਤੁਹਾਡੀ ਖਬਰ ਕੀਤੀ ਸੀ ਉਦੋਂ ਤੁਹਾਡੀ ਹਾਲਤ ਥੋੜ੍ਹੀ ਜਿਹੀ ਹੋਰ ਜ਼ਿਆਦਾ ਗੰਭੀਰ ਸੀ।
ਬਹੁਤ ਜ਼ਿਆਦਾ, ਹਾਂ ਬਹੁਤ ਜ਼ਿਆਦਾ ਖਰਾਬ ਸੀ ਉਦੋਂ ਮੇਰੀ ਹਾਲਤ, ਕਿਉਂਕਿ ਬੈੱਡ ਸੋਲ ਜ਼ਖਮ ਸੀਗੇ, ਲੱਤਾਂ ਵੀ ਬਹੁਤ ਜ਼ਿਆਦਾ, ਕਿਉਂਕਿ ਹੁਣ ਮਾੜੇ ਮਾੜੇ ਜ਼ਖਮ ਠੀਕ ਹੋ ਚੁੱਕੇ ਨੇ।
ਹੂੰ ਹੂੰ ਹੋਇਆ ਅਵਾਰਾ ਪਸ਼ੂਆਂ ਕਰਕੇ?
ਅਵਾਰਾ ਪਸ਼ੂਆਂ ਕਰਕੇ ਮੇਰਾ ਐਕਸੀਡੈਂਟ ਹੋਇਆ ਵੀਰੇ, ਬਰਨਾਲੇ ਤੋਂ, ਬਰਨਾਲੇ ਹੋਇਆ ਅਵਾਰਾ ਪਸ਼ੂਆਂ ਕਰਕੇ। ਮੈਂ ਕੰਮ ਤੋਂ ਘਰੇ ਆ ਰਿਹਾ ਸੀਗਾ, ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਤਾਂ ਹੁਣ ਇੱਥੋਂ ਲੈ ਕੇ ਥੱਲੇ ਤੱਕ ਸਰੀਰ ਮੇਰਾ ਸੁੰਨ ਹੈਗਾ, ਜਮਾਂ ਸੁੰਨ ਆ ਵੀਰੇ, ਪਤਾ ਨਹੀਂ ਲੱਗਦਾ।
ਰੀੜ੍ਹ ਦੀ ਹੱਡੀ ਟੁੱਟ ਗਈ। ਸੁਣਨਾ ਹੂੰ
ਚਾਹੇ ਇਹ ਦੇਖ ਲੈ, ਲੈ ਜਮਾਂ, ਚਾਹੇ ਚੁਣ ਜਮਾਂ ਮਹਿਸੂਸ ਨਹੀਂ ਹੁੰਦਾ ਮੈਨੂੰ, ਚਾਹੇ ਚੁੰਡੀ ਭਰ ਲਓ ਲੈ, ਹੂੰ ਲੈ ਚਾਹੇ ਭਰ ਕੇ ਦੇਖ ਲੈ।
ਬਿਲਕੁਲ ਕੁਛ ਮਹਿਸੂਸ ਨਹੀਂ ਹੁੰਦਾ। ਦੇਖੋ, ਛਾਤੀ ਦੇ ਹੇਠਾਂ ਇਹਨਾਂ ਨੂੰ ਕੁਝ ਵੀ ਮਹਿਸੂਸ ਨਹੀਂ ਹੁੰਦਾ। ਅਵਾਰਾ ਪਸ਼ੂਆਂ ਦੀ ਦੇਣ ਹੈ ਇਹ।
ਹਾਂ ਨਹੀਂ ਮਹਿਸੂਸ।
ਕਿਵੇਂ ਦੇਖਦੇ ਹੋ, ਤੁਹਾਡਾ ਵੀ ਅਵਾਰਾ ਪਸ਼ੂਆਂ ਕਰਕੇ ਇਹ ਭਾਣਾ ਵਾਪਰਿਆ।
ਹਾਂ ਹਾਂ
ਹਾਲ ਹੀ ਦੇ ਵਿੱਚ ਰਾਜਵੀਰ ਜਵੰਦਾ, ਇੰਨੇ ਨਾਮੀ ਪੰਜਾਬੀ ਸਿੰਗਰ, ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਅਵਾਰਾ ਪਸ਼ੂਆਂ ਦੇ ਕਾਰਨ।
ਹਾਂਜੀ ਹਾਂਜੀ, ਉਹ ਭਰਾ ਦੀ ਜਮਾਂ ਦੇਖੋ, ਸਿਰਫ ਦਸ ਕੁ ਦਿਨ ਵਿੱਚ ਭਰਾ ਮਸਾਂ ਬਚਿਆ ਗਾ।
ਹੂੰ
ਮੈਨੂੰ ਛੇ ਸਾਲ ਹੋ ਚੁੱਕੇ ਨੇ।
ਹੂੰ ਦਰਦ ਸਮਝ ਸਕਦੇ ਹੋ?
ਹਾਂਜੀ, ਪੂਰਾ ਦਰਦ ਸਮਝਦੇ ਹਾਂ ਜੀ। ਅਵਾਰਾ ਪਸ਼ੂ ਨੇ ਬਹੁਤ ਨ- ਜ਼ਿੰਦਗੀ ਨਰਕ ਬਣਾ ਛੱਡੀ ਹੈ ਜੀ ਅਵਾਰਾ ਪਸ਼ੂਆਂ ਕਰਕੇ ਤਾਂ।
ਹੂੰ
ਬਹੁਤ ਭੈਣ ਭਾਈਆਂ ਦੀ ਇੰਨੀ ਜਿਹੋ ਜਿਹੀ ਜ਼ਿੰਦਗੀ ਖਰਾਬ ਹੋ ਚੁੱਕੀ ਹੈਗੀ। ਹੁਣ ਉਹ ਦੇਖੋ, ਉਹ ਚੰਨਾ ਚੰਨ ਵਰਗਾ ਗੱਭਰੂ ਸੀ ਜਿਹੜਾ ਦਸ ਦਿਨਾਂ 'ਚ ਉਹ ਹੋ ਗਿਆ ਵਿਚਾਰਾ ਅਵਾਰਾ ਪਸ਼ੂਆਂ ਕਰਕੇ।
ਹੂੰ ਪਤਾ ਨਹੀਂ ਕਿੰਨੇ ਰਾਜਵੀਰ ਜਿਹੜੇ ਹੈਗੇ ਨੇ। ਹੂੰ
ਕਿੰਨਾ ਸੋਹਣਾ ਮੁੰਡਾ ਸੀਗਾ, ਹੂੰ ਜਿਵੇਂ ਉਹ ਡੈਥ ਹੋ ਗਈ ਹੈ ਵਿਚਾਰੇ ਦੇ ਅਵਾਰਾ ਪਸ਼ੂਆਂ ਕਰਕੇ।
ਹੂੰ ਹੂੰ
ਹੂੰ ਸਾਰਾ ਘਰ ਉਹਦਾ ਖਰਾਬ ਹੋ ਚੁੱਕਿਆ।
ਇਹ ਮੁੱਕੇ ਤੋਂ ਜੀ ਵੀ ਵਾਧਾ ਹੋ ਸ- ਹੋਇਆ ਪਿਆ। ਜਦੋਂ ਬੰਦਾ ਮੁੱਕ ਗਿਆ ਤਾਂ
ਹਾਂ, ਬੰਦਾ
ਹੂੰ
ਤਾਂ ਛ ਫੰਗ ਛਡਾ ਗਿਆ।
ਵਿਚਾਰਾ ਮੁੱਕ ਗਿਆ।
ਇਹਦਾ ਉਦੋਂ ਵੀ ਜ਼ਿਆਦਾ ਬੁਰਾ ਹਾਲ ਜੀ, ਸਾਂਭਣਾ ਬਹੁਤ ਔਖੇ ਨੇ।
ਅੱਛਾ ਜੀ। ਦੇਖੋ ਮਾਤਾ ਜੀ ਕਿੰਨੇ ਇਹਨਾਂ ਦੇ ਭਾਵੁਕ ਹੋ ਰਹੇ ਨੇ।
ਮੈਨੂੰ ਪਤਾ ਨਾ,
ਆਂਟੀ, ਛੇ ਸਾਲ ਹੋ ਗਏ,
ਛੇ ਸਾਲ ਹੋ ਗਏ,
ਦੇਖਿਆ ਨਹੀਂ ਜਾਂਦਾ ਮੁੰਡੇ ਨੂੰ ਇਸ ਤਰ੍ਹਾਂ?
ਛੇ ਸਾਲ ਹੋ ਗਏ ਪਏ ਨੂੰ ਸਾਂਭਦੇ।
ਹੂੰ
ਉਹ ਦਿਹਾੜੀ ਕਰਦੇ ਨੇ, ਆਪ ਦਿਹਾੜੀ ਵਗ ਜਾਂਦੇ ਨੇ, ਮੈਂ ਹੀ ਸਾਂਭਦੀ ਹਾਂ ਦਿਨੇ, ਰਾਤ ਨੂੰ ਵੀ ਮੈਂ ਹੀ ਸਾਂਭਦੀ ਹਾਂ, ਥੱਕੇ ਹੁੰਦੇ ਨੇ।
ਹੂੰ ਹੁਣ ਫਿਰ ਹੁਣ ਕਮਾਈ ਦਾ ਸਾਧਨ ਕੀ ਆਂਟੀ? ਜਿਵੇਂ ਬੇਟਾ ਤਾਂ ਹੁਣ ਕੁਝ ਕਰ ਨਹੀਂ ਸਕਦਾ।
ਬਸ ਇਹ ਸਾਧਨ ਦਿਹਾ- ਦਿਹਾੜੀ ਆ ਗਈ, ਦਿਹਾੜੀ ਕਰ- ਕਰਦੇ ਨੇ, ਖਾਂਦੇ ਆਗੇ।
ਸਾਡਾ ਵੀਰੇ ਕੋਈ ਸਾਧਨ ਨਹੀਂ ਹੈਗਾ ਕਮਾਈ ਦਾ।
ਅੱਛਾ।
ਹਾਂ, ਜਾਂ ਪੇਚਣ ਆਉਂਦੀ ਹੈ।
ਸਾਡੀ ਪੈਨਸ਼ਨ ਲੱਗੀ ਹੋਈ ਬਸ ਪੰਦਰਾਂ, ਮੰਮੀ ਦੀ ਪੰਦਰਾਂ ਸੌ, ਮੇਰੀ ਹੈ, ਤਿੰਨ ਹਜ਼ਾਰ ਰੁਪਇਆ ਸਾਡਾ ਮਹੀਨੇ ਦਾ ਹੋਵੇਗਾ। ਉਹਦੇ ਵਿੱਚੋਂ ਅਸੀਂ ਮਾੜਾ ਸਾਡਾ ਥੋੜ੍ਹਾ ਲੋਨ ਲੈਤਾ, ਉਹ ਵੀ ਭਰ ਦਿਆਂਗੇ।
ਹੂੰ ਹੂੰ
ਬਸ ਇਹਦੇ ਖਰਚਾ ਸਾਡਾ ਪਾਣੀ ਨਹੀਂ ਚੱਲਦਾ। ਕੁਛ ਤਾਂ ਥੋੜ੍ਹੀ ਮੋਟੀ ਚਲੋ ਕਦੀ ਮੈਂ ਰੀਲ ਪਾ ਦਿੰਦਾ ਸੀਗਾ, ਬਸ ਭੈਣ ਭਾਈਆਂ ਦੀ ਮਦਦ ਹੋ ਜਾਂਦੀ ਸੀ।
ਹੂੰ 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 ਤੇ ਇੱਕ ਇਹ ਤੁਹਾਡਾ ਆਪਾਂ ਕਹਿ ਦਈਏ ਪਿਛਲੀ ਵਾਰੀ ਤੁਹਾਡੀ ਖਬਰ ਕੀਤੀ ਸੀ ਅਸੀਂ ਤੁਹਾਡੀ ਤੁਹਾਡਾ ਤੁਸੀਂ ਬਿਜਲੀ ਦਾ ਬਿੱਲ ਵੀ ਤੁਹਾਡਾ ਕਾਫੀ ਬਕਾਇਆ ਰਹਿੰਦਾ ਸੀ, ਹੁਣ ਕੀ ਸਥਿਤੀ ਹੈ?
ਪਰ ਨਹੀਂ ਜਾਂ ਸਾਡਾ ਕੋਈ ਕਮਾਈ ਦਾ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਕਿਉਂਕਿ ਪਹਿਲਾਂ ਮੈਂ ਬਿੱਲ ਭਰ ਚੁੱਕਿਆ ਸੀਗਾ ਜੀ, ਉਹਦੇ ਵਿੱਚੋਂ ਬਿੱਲ ਭਰਤਾ ਸੀ ਮੈਂ, ਬਾਰਾਂ ਹਜ਼ਾਰ ਰੁਪਏ ਬਿੱਲ ਦਾ ਭਰਿਆ ਸੀਗਾ ਜੀ।
ਹੂੰ ਹੂੰ
ਅਤੇ ਬਿਜਲੀ ਵਾਲਿਆਂ ਨੇ ਮੈਨੂੰ ਕਿਹਾ ਸੀਗਾ ਵੀ ਤੇਰਾ ਪੰਜ ਹਜ਼ਾਰ ਰੁਪਇਆ ਮਾਫ ਕਰ ਦਿੰਦੇ ਹੈਗੇ, ਪਰ ਉਹਨਾਂ ਨੇ ਮੈਨੂੰ ਮਾਫ ਮਾਫ ਕੀਤਾ ਨਹੀਂ ਗਾ ਬਿੱਲ ਨਾ ਉਹਦਾ।
ਹੂੰ ਕੀਤਾ ਨਹੀਂ
ਫਿਰ ਮੈਨੂੰ ਜੁਰਮਾਨਾ ਲੱਗ ਕੇ ਅੱਜ ਤਾਂ ਫਿਰ ਚੌਦਾਂ ਹਜ਼ਾਰ ਰੁਪਏ ਬਣ ਚੁੱਕਿਆ ਇਹਦੇ ਬਾਰੇ।
ਉਹੀ ਸਾਨੂੰ ਜੁਰਮਾਨਾ ਲੱਗੀ ਜਾਂਦਾ, ਉਹੀ ਸਾਨੂੰ ਬਿੱਲ ਮੁੜ ਮੁੜ ਆਈ ਜਾਂਦੇ ਨੇ।
ਫੇਰ ਲੱਗ ਗਿਆ ਸਾਨੂੰ ਜੁਰਮਾਨਾ।
ਹੂੰ ਹੂੰ
ਚੌਦਾਂ ਹਜ਼ਾਰ ਹੋ ਗਿਆ, ਚੌਦਾਂ ਚੌਦਾਂ ਕਿੱਥੋਂ ਭਰੀਏ?
ਚੌਦਾਂ ਹਜ਼ਾਰ ਹੋ ਗਿਆ।
ਹਾਂ,
ਹੂੰ ਸੰਤਾਪ ਭੋਗ ਰਹੇ ਹੋ ਆਂਟੀ ਇੱਕ ਤਰ੍ਹਾਂ ਦਾ।
ਕਿੱਥੋਂ ਭਰੀਏ? ਹਾਂਜੀ।
ਵੇ ਨਰਕ ਭਰੀ ਜ਼ਿੰਦਗੀ ਆ ਯਾਰ, ਰੱਬ ਕਹਿੰਦਾ ਰੱਬ ਚੱਕ ਲੈ ਯਾਰ, ਨਰਕ ਭਰੀ ਜ਼ਿੰਦਗੀ ਆ।
ਹੂੰ
ਮੈਨੂੰ ਪਤਾ ਮੇਰੀ ਮਾਂ ਕਿੱਦਾਂ ਮੇਰੇ ਕੱਪੜੇ ਬਦਲਦੀ ਆ, ਕਿਵੇਂ ਮੇਰੀ ਦੇਖਭਾਲ ਕਰਦੀ ਹੈਗੀ।
ਹੂੰ ਹੂੰ
ਮੈਂ ਤਾਂ ਰੱਬ ਦੀ ਦੁਆ ਵੀ ਮੈਨੂੰ ਚੱਕ ਲੈ ਬਣਾ ਕਿਉਂ ਹੋਵੇ ਯਾਰ।
ਨਹੀਂ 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 ਬ੍ਰਦਰ, ਇੱਦਾਂ ਇੱਦਾਂ ਨਹੀਂ ਅ, ਕਹਿਣਾ ਹੈਗਾ, ਇੱਦਾਂ ਨਹੀਂ ਅ, ਕਹਿਣਾ।
ਹੋਰ
ਦੇਖੋ, ਅ, ਪਰਮਾਤਮਾ ਨੇ ਸਾਹ ਬਖਸ਼ੇ ਨੇ, ਚਲੋ ਫਿਰ ਵੀ ਤੁਸੀਂ ਆਪਦੇ ਪਰਿਵਾਰ ਨਾਲ ਤਾਂ ਹੈਗੇ ਹੋ ਨਾ, ਮੌਤ ਕਿਉਂ ਮੰਗਣੀ? ਉਹਨਾਂ ਨੂੰ ਪੁੱਛੋ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ, ਜਿਨ੍ਹਾਂ ਦਾ ਰਾਜਵੀਰ ਅੱਜ ਉਹਨਾਂ ਦੇ ਨਾਲ ਨਹੀਂ ਹੈਗਾ। ਤੁਸੀਂ ਤਾਂ ਫਿਰ ਵੀ ਨਾਲ ਹੋ ਉਹਨਾਂ ਦੇ, ਆਪਣੇ ਪਰਿਵਾਰ ਦੇ ਨਾਲ ਹੋ।
ਨਾਲ ਤਾਂ ਹੈਗਾ ਬਈ, ਇਹਨਾਂ ਨੂੰ ਦੇਖਦਾ ਜਦੋਂ ਕੰਮ ਕਰਦੇ ਸਾਨੂੰ ਵੀ ਬਹੁਤ ਔਖਾ ਲੱਗਦਾ। ਕਿਤੇ ਇਹਨਾਂ ਨੂੰ ਮੈਂ ਰੋਟੀ ਖਵਾਉਣੀ ਸੀ, ਹੁਣ ਕਿਤੇ ਮੈਨੂੰ ਉਹ ਕਰਦੇ ਨੇ। ਮੇਰਾ ਮਾਂ ਪਿਓ ਰਲਿਆ ਵਾ ਸੀਰੀ ਜ਼ਿਮੀਂਦਾਰਾਂ ਦੇ, ਉਹ ਤਾਂ ਜਿਹੜਾ ਰਾਤ ਤੋਂ ਹੰਭ ਕੇ ਆਉਂਦਾ,
ਕਿੱਥੇ ਸਾਨੂੰ ਸਾਂਭਣਾ ਸੀ ਇਹਨੇ, ਕਿੱਥੇ ਸਾਨੂੰ ਸਾਂਭਣਾ
ਹਾਂਜੀ।
ਕਿਤੇ ਮੈਂ ਇਹਨਾਂ ਨੂੰ ਸਾਂਭਣਾ ਸੀਗਾ।
ਸੀ ਕੁਛ, ਕਿੱਥੇ ਅਸੀਂ ਸਾਂਭਦੇ ਹਾਂ, ਇਹਦਾ ਲੀੜਾ ਕੱਪੜਾ ਬਦਲਦੇ ਹਾਂ, ਕਿੱਥੇ ਅਸੀਂ ਬਹਿ ਕੇ ਰੋਟੀ ਖਾਣੀ।
ਤੁਸੀਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਆਪਣੀ ਵੀਡੀਓਜ਼ ਬਹੁਤ ਪਾਉਂਦੇ ਹੋ, ਇੰਸਟਾ ਤੇ ਪਾਉਂਦੇ ਹੋ ਨਾ ਤੁਸੀਂ?
ਹਾਂਜੀ ਹਾਂ, ਪਾਉਣਾ ਹੀ ਮੈਂ ਇੰਸਟਾ ਦੇ ਸੋਸ਼ਲ ਮੀਡੀਆ ਬਸ ਉਹਦੇ ਨਾਲ ਸਭ ਹੈਗਾ, ਤਿੰਨ ਹਜ਼ਾਰ ਲੋਕ ਸਭ ਜੁੜੇ ਹੋਏ ਨੇ ਮੇਰੇ ਨਾਲ ਬਸ।
ਤਿੰਨ ਹਜ਼ਾਰ ਲੋਕ ਜੁੜੇ ਹੋਏ ਨੇ।
ਬਸ ਹਾਂ, ਉਹ ਵੀ ਮੈਨੂੰ ਭੈਣ ਉਹ ਵੀ ਮੈਨੂੰ ਭੈਣ ਭਾਈਆਂ ਨੇ ਕਿਹਾ ਵੀ ਹੈਲਪ ਵਾਸਤੇ ਬਸ ਵੀਡੀਓ ਪਾਉਣਾ ਮੈਂ।
ਕਿੱਦਾਂ ਦੀ ਵੀਡੀਓਜ਼ ਪਾਉਂਦੇ ਹੋ ਤੁਸੀਂ ਇੰਸਟਾ ਤੇ ਆਪਣੀ? ਹੂੰ ਤੁਹਾਡੀ ਅ, ਜਿਹੜੀ ਗੁਹਾਰ ਹੈ ਇੱਕ ਐਨ ਆਰ ਆਈ ਭਰਾ ਤੱਕ ਪਹੁੰਚੀ ਹੈ, ਤੁਹਾਨੂੰ ਪਤਾ ਹੈ?
ਹਾਂ, ਕੋਈ ਆਪਾਂ ਕੋਈ ਗੱਲ।
ਜਿਹੜੇ ਇੱਕ ਅ, Australia ਦੇ ਇੱਕ ਬਿਜ਼ਨਸਮੈਨ ਨੇ ਕਰਨ ਧਵਨ, ਉਹਨਾਂ ਨੇ ਉਹਨਾਂ ਨੇ ਸਾਨੂੰ ਸੰਪਰਕ ਕੀਤਾ, ਕਹਿੰਦੇ ਇਸ ਦੇ ਇਹਨਾਂ ਬਾਰੇ, ਵੀਰ ਬਾਰੇ ਪਤਾ ਕਰੋ ਵੀ ਕਿੰਨਾ ਖਰਚਾ ਇਹਨਾਂ ਦੇ ਇਲਾਜ 'ਤੇ ਆਊਗਾ, ਕੀ ਇਹ ਸਾਰੀ ਤੁਹਾਡੀ ਜ਼ਿੰਦਗੀ ਭਰ ਦੀ ਕਬੀਲਦਾਰੀ ਚੱਕਣ ਨੂੰ ਤਿਆਰ ਨੇ ਉਹ।
ਹਾਂਜੀ ਹਾਂਜੀ ਹਾਂ, ਪਾਉਣਾ, ਹਾਂ ਹਾਂ।
ਪਤਾ ਤੁਹਾਨੂੰ ਇਸ ਚੀਜ਼ ਦਾ?
ਹਾਂਜੀ, ਮੈਨੂੰ ਆਇਆ ਸੀ ਫੋਨ ਕਰਨ ਧਵਨ ਬਾਈ ਦਾ ਫੋਨ ਆਇਆ ਸੀਗਾ ਜੀ ਮੈਨੂੰ।
ਤੁਹਾਨੂੰ ਆਇਆ ਸੀ?
ਹਾਂਜੀ, ਆਇਆ ਸੀਗਾ।
ਹੂੰ
ਜਿਵੇਂ ਤੁਹਾਨੂੰ ਆਇਆ, ਮੈਂ ਵੀ Instagram 'ਤੇ ਵੀਡੀਓ ਦੇਖੀ ਤਾਂ ਮੈਨੂੰ ਆਇਆ ਸੀ।
ਇੰਸਟਾ 'ਤੇ ਸੰਪਰਕ ਕੀਤਾ ਤੁਹਾਨੂੰ?
ਹਾਂਜੀ ਹਾਂਜੀ, ਇੰਸਟਾ 'ਤੇ ਕੀਤਾ ਜੀ ਫੋਨ ਆਇਆ ਸੀਗਾ ਜੀ।
ਹੂੰ ਅੱਛਾ।
ਹਾਂ, ਇਹ ਕਰਕੇ ਮੈਂ ਉਹ ਬਾਈ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਅ, ਸੋ Australia ਤੋਂ ਜਿਹੜੇ ਕਰਨ ਧਵਨ ਨੇ ਬਾਈ, ਉਹ ਇਸ ਵਕਤ ਸਾਡੇ ਨਾਲ ਲਾਈਨ ਤੇ ਮੌਜੂਦ ਨੇ ਵੀਡੀਓ ਕਾਲ ਤੇ, ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ, ਤੁਹਾਡੀ ਮਦਦ ਵੀ ਕਰਨਗੇ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਹਾਂਜੀ ਮੇਰਾ ਭਰਾ, ਕੀ ਹਾਲ ਚਾਲ ਹੈ ਜੀ? ਠੀਕ ਹੋ ਮੇਰਾ ਭਰਾ?
ਹਾਂਜੀ ਹਾਂਜੀ ਬਾਈ। ਵੀਰੇ ਬਹੁਤ ਬਹੁਤ ਧੰਨਵਾਦ ਤੁਹਾਡਾ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕਰਨ ਧਵਨ ਵੀਰੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਕਮਾਈ 'ਚ ਬਰਕਤ ਪਾਵੇ, ਜੋ ਤੁਸੀਂ ਸਾਡੇ ਗਰੀਬਾਂ ਦੇ।
ਮੇਰਾ ਭਰਾ, ਮੈਨੂੰ ਇੱਕ ਗੱਲ ਦਾ ਜਵਾਬ ਮੈਨੂੰ ਇੱਕ ਗੱਲ ਦਾ ਭਾਜੀ ਜਵਾਬ ਦਿਓ, ਤੁ ਤੁਹਾਡੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਤੁਹਾਡੀ ਮਦਦ ਕਰਨ ਵਾਸਤੇ ਕੋਈ ਅੱਗੇ ਨਹੀਂ ਆਇਆ? ਇੰਨੇ ਲੋਕਾਂ ਨੇ ਤੁਹਾਡੀ ਵੀਡੀਓ ਵੇਖੀ ਆ।
ਨਹੀਂ ਨਹੀਂ, ਆਇਆ ਨਹੀਂ ਵੀਰੇ ਹਜੇ ਕੋਈ।
ਆਪਣੇ ਪੰਜਾਬੀ ਸਿਰਫ ਵੀਡੀਓ ਤੇ ਲਾਈਕ ਤੇ ਕਮੈਂਟ ਕਰ ਕਰਕੇ ਵਾਹਿਗੁਰੂ ਲਿਖਣ ਜੋਗੇ ਨਾ, ਵਾਹਿਗੁਰੂ ਲਿਖਣ ਨਾਲ ਥੋੜਾ ਕੁਝ ਹੁੰਦਾ, ਅੱਗੇ ਆ ਕੇ ਮਦਦ ਕਰਨੀ ਪੈਂਦੀ। ਭਾਜੀ ਮੈਨੂੰ ਮੈਨੂੰ ਪਤਾ ਤੁਹਾਡੀ ਰੀੜ੍ਹ ਦੀ ਹੱਡੀ ਟੁੱਟੀ ਏ।
ਹਾਂਜੀ ਹਾਂਜੀ।
ਚਲੋ ਮੈਂ ਉਹਨੂੰ ਜੋੜ ਤਾਂ ਨਹੀਂ ਸਕਦਾ, ਮੈਂ ਡਾਕਟਰ ਨਹੀਂ ਹੈਗਾ। ਮੈਨੂੰ ਪਤਾ ਤੁਸੀਂ ਕੰਮ ਨਹੀਂ ਕਰਦੇ ਹੁਣ, ਘਰ ਦੇ ਹਾਲਾਤ ਮਾੜੇ ਨੇ। ਵੀਰੇ, ਘਰ ਤੇ ਤੁਹਾਡਾ ਕਰਜ਼ਾ ਇਸ ਟਾਈਮ ਕਿੰਨਾ ਟੋਟਲ ਦੱਸੋ, ਇਸ ਟਾਈਮ ਕੀ ਚੱਲਦਾ ਪਿਆ ਸਿਸਟਮ?
ਮੇਰਾ ਤੀਹ ਹਜ਼ਾਰ ਰੁਪਏ ਦਾ ਕਰਜ਼ਾ ਹੈ ਜੀ, ਕਿਉਂਕਿ ਪੰਦਰਾਂ ਸੌ ਮੇਰੀ ਪੈਨਸ਼ਨ ਲੱਗੀ ਆ ਸਰਕਾਰ ਵੱਲੋਂ ਜੀ।
ਜਿਹੜੇ ਤੁਸੀਂ ਹਸਪਤਾਲ ਦੇ ਪੈਸੇ ਦੇਣੇ ਨੇ ਉਹ?
ਹਸਪਤਾਲਾਂ ਦਾ ਵੀ ਖਰਚਾ ਹੈਗਾ ਜੀ, ਜਿਵੇਂ ਕਿ ਮਹੀਨੇ ਦਾ ਮੰਨ ਕੇ ਛੇ ਛੇ ਕੁ ਹਜ਼ਾਰ ਰੁਪਇਆ ਮੇਰਾ ਦਵਾਈ ਦਾ ਖਰਚਾ ਆ ਜਾਂਦਾ ਜੀ।
ਭਾਜੀ, ਹਸਪਤਾਲ ਦਾ ਜਿਹੜਾ ਜਿਹੜਾ ਹਸਪਤਾਲ ਦਾ ਪਹਿ- ਜਿਹੜੇ ਹਸਪਤਾਲ ਦਾ ਪਹਿਲਾਂ ਬਿੱਲ ਦੇਣਾ ਉਹ ਕੀ ਹੈ, ਕਿੰਨਾ ਰਹਿ ਗਿਆ?
ਉਹ ਮੇਰਾ ਚੌਦਾਂ ਹਜ਼ਾਰ ਰੁਪਇਆ ਬਿੱਲ ਆ ਜੀ।
ਮਤਲਬ ਪੰਜਾਹ ਹਜ਼ਾਰ ਦਾ ਤੁਹਾਡਾ ਇਸ ਟਾਈਮ ਕਰਜ਼ਾ।
ਹਾਂਜੀ।
ਤੇ ਵੈਸੇ ਕੀ ਖਰਚਾ ਹੈ ਮਹੀਨੇ ਦਾ ਤੁਹਾਡਾ, ਦਵਾਈ ਦਵਾਈ ਦਾ ਤੁਹਾਡਾ, ਜੋ ਵੀ ਤੁਸੀਂ ਕਰਦੇ ਹੋ, ਇਲਾਜ ਕਰਾਉਂਦੇ ਪਏ ਹੋ?
ਅੱਠ ਕੁ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਜੀ ਮੇਰਾ।
ਚਲੋ ਭਾਜੀ, ਏਦਾਂ ਹੈ ਕਿ ਇੱਕ ਲੱਖ ਰੁਪਏ ਤੁਹਾਨੂੰ ਮੈਂ ਹੁਣੇ ਭੇਜ ਰਿਹਾ।
ਠੀਕ ਹੈ ਜੀ।
ਪੰਜਾਂ ਮਿੰਟਾਂ ਦੇ ਅੰਦਰ ਅੰਦਰ ਤੁਹਾਡੇ ਅਕਾਊਂਟ 'ਤੇ ਡਿੱਗੇਗਾ, ਤੁਹਾਡਾ ਸਕੈਨਰ ਆ ਗਿਆ ਮੇਰੇ ਕੋਲ।
ਅੱਛਾ ਜੀ।
ਤੇ ਹਰ ਮਹੀਨੇ ਪੱਚੀ ਹਜ਼ਾਰ ਰੁਪਏ ਤੁਹਾਡਾ ਮੈਂ ਹੁਣ ਜਦੋਂ ਤੱਕ ਮੇਰੇ ਸਾਹ ਚੱਲਦੇ ਆਣਗੇ ਤੁਹਾਡੇ ਘਰ 'ਚ, ਜਦੋਂ ਤੱਕ ਮੇਰੇ ਸਾਹ ਚੱਲਦੇ ਨੇ।
ਬਹੁਤ ਬਹੁਤ ਧੰਨਵਾਦ ਵੀਰੇ।
ਮੇਰੇ ਹੁਣ ਮੇਰੇ ਸਾਹ ਕਿੰਨੇ ਨੇ ਮੈਨੂੰ ਨਹੀਂ ਪਤਾ, ਜਦ ਤੱਕ ਮੈਂ ਆਣਗੇ।
ਨਹੀਂ ਨਹੀਂ ਵੀਰੇ, ਤੁਹਾਡਾ ਸਾਡੀ ਲੰਮੀ ਉਮਰ ਕਰੇ।
ਠੀਕ ਹੈ ਮੇਰਾ ਵੀਰ, ਮੈਂ ਤੈਨੂੰ ਠੀਕ ਨਹੀਂ ਕਰ ਸਕਦਾ, ਮੈਂ ਤੈਨੂੰ ਠੀਕ ਨਹੀਂ ਕਰ ਸਕਦਾ। ਮੈਂ ਕਰ ਹਾਂ, ਜੇ ਤੂੰ ਇਲਾਜ ਕਰਾਉਣਾ ਇਲਾਜ ਕਰਾ, ਭਾਵੇਂ ਲੱਖ ਰੁਪਏ ਖਰਚਾ ਆਵੇ, ਭਾਵੇਂ ਵੀਹ ਲੱਖ ਰੁਪਏ ਖਰਚਾ ਆਵੇ, ਭਾਵੇਂ ਪੰਜਾਹ ਲੱਖ, ਮੈਂ ਕਰਾਵਾਂਗਾ। ਜੇ ਤੇਰਾ ਇਲਾਜ ਹੋ ਸਕਦਾ ਤਾਂ ਕਰਾਈ।
ਠੀਕ ਹੈ ਜੀ।
ਜੇ ਹੋ ਤੈਨੂੰ ਲੱਗਦਾ ਉਮੀਦ ਹੈ ਕੋਈ ਇਲਾਜ ਤੇਰਾ ਕਰ ਸਕਦਾ, ਤੇ ਜਾ ਜਿੱਥੇ ਜਾ ਕੇ ਕਰਾਉਂਦਾ ਕਰਾ ਲਾ, ਮੈਂ ਤੇਰੇ ਨਾਲ ਹਾਂ।
ਠੀਕ ਹੈ ਜੀ, ਕੋਈ ਨਾ ਮੈਂ ਪੁੱਛੂੰਗਾ ਜ਼ਰੂਰ ਡਾਕਟਰਾਂ ਨੂੰ ਵੀ, ਫਿਰ ਤੁਹਾਨੂੰ ਦੱਸਾਂਗੇ ਜੀ। ਚੰਗਾ।
ਤੂੰ ਚੱਲਣ ਜੋਗਾ ਹੋ ਜੇ, ਜੇ ਤੇਰੀ ਤੇਰੀ ਹੱਡੀ ਕੋਈ ਜੋੜ ਸਕਦਾ, ਤੈਨੂੰ ਚੱਲਣ ਜੋਗਾ ਕਰ ਸਕਦਾ, ਮੈਂ ਤੇਰਾ ਇਲਾਜ ਕਰਾਵਾਂਗਾ।
ਹਾਂਜੀ।
ਭਾਵੇਂ ਮੇਰਾ ਕੁਛ ਮਰਜ਼ੀ ਲੱਗੇ ਯਾਰ, ਮੈਨੂੰ ਭਾਵੇਂ ਪਲਾਟ ਵੇਚਣਾ ਪਿਆ ਵੇਚ ਦਾਂਗਾ, ਤੂੰ ਕਰਾ ਜਾ।
ਹਾਂ ਠੀਕ ਠੀਕ ਹੈ, ਕਿਉਂਕਿ ਡਾਕਟਰਾਂ ਨੇ ਮੈਨੂੰ ਜਵਾਬ ਦਿੱਤਾ ਸੀਗਾ ਨਾ ਰੀੜ੍ਹ ਦੀ ਹੱਡੀ ਵੀ ਸੌ ਪਰਸੈਂਟ ਆ ਪੂਰਨ ਜੀ ਮੈਂ।
ਭਾਜੀ ਭੈਣ ਚੋ ਕਿਹੜੀ ਚੀਜ਼ ਦਾ ਇਲਾਜ ਨਹੀਂ ਤੇ ਭੈਣ ਮੁਰਦੇ ਖੜੇ ਹੋ ਜਾਂਦੇ ਨੇ। ਤੁਸੀਂ ਕੋਸ਼ਿਸ਼ ਤਾਂ ਕਰੋ, ਪੁੱਛੋ ਤੁੱਛੋ ਤਾਂ ਸਹੀ।
ਠੀਕ ਹੈ ਜੀ।
ਬਿਲਕੁਲ ਬਿਲਕੁਲ।
ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ।
ਕਰਨ ਧਵਨ ਜੀ, ਦੇਖੋ ਇਹਨਾਂ ਦਾ ਆਵਾਰਾ ਪਸ਼ੂਆਂ ਕਾਰਨ ਇਹਨਾਂ ਦਾ ਸੜਕ ਹਾਦਸਾ ਹੋਇਆ ਸੀ ਇਹਨਾਂ ਦਾ ਆਵਾਰਾ ਪਸ਼ੂਆਂ ਕਾਰਨ। ਕਿਵੇਂ ਦੇਖਦੇ ਹੋ ਰਾਜਵੀਰ ਜਵੰਦਾ ਵੀ ਜਿਹੜਾ ਹੈਗਾ ਆਵਾਰਾ ਪਸ਼ੂਆਂ ਦੀ ਅ, ਭੇਟ ਚੜ ਗਿਆ, ਇਹਨਾਂ ਬਾਈ ਦਾ ਵੀ ਆਵਾਰਾ ਪਸ਼ੂਆਂ ਕਾਰਨ ਹਾਦਸਾ ਹੋਇਆ ਸੀ।
ਭਾਜੀ, ਇੰਡੀਆ ਦੇ ਵਿੱਚ ਗਊਸ਼ਾਲਾ ਖੁੱਲੀ ਤਾਂ ਹੈ, ਮਗਰ ਦਾਨ ਲੈਣ ਵਾਸਤੇ, ਪਸ਼ੂਆਂ ਨੂੰ ਸੰਭਾਲਣ ਵਾਸਤੇ ਨਹੀਂ, ਦਾਨ ਲੈਣ ਵਾਸਤੇ। ਪੱਠੇ ਵੀ ਵੇਚ ਲੈ ਕੇ ਵੇਚ ਦਿੰਦੇ ਨੇ, ਦਾਨ ਦਾ ਪੈਸਾ ਵੀ ਖਾ ਜਾਂਦੇ ਨੇ, ਤੇ ਉਹ ਲੋਕਾਂ ਨੂੰ ਮਾਰਨ ਵਾਸਤੇ ਆਪ ਵੀ ਭੁੱਖੇ ਮਰਦੇ ਨੇ ਪਸ਼ੂ ਤੇ ਲੋਕਾਂ ਨੂੰ ਵੀ ਮਾਰਦੇ ਨੇ। ਚਲੋ ਆਪਾਂ ਭਾਜੀ ਉਹ ਚੀਜ਼ਾਂ ਨੂੰ ਕੰਟਰੋਲ ਨਹੀਂ ਕਰ ਸਕਦੇ, ਬਟ ਮੈਂ ਮੈਂ ਭਾਜੀ ਇਸ ਫੈਮਿਲੀ ਨੂੰ ਅਡੋਪਟ ਕਰ ਰਿਹਾ ਅੱਜ ਅੱਜ ਅਡੋਪਟ ਕਰ ਰਿਹਾ।
ਜੀ।
ਅਡੋਪਸ਼ਨ ਮੀਨਸ ਇਸ ਘਰ ਦੇ ਵਿੱਚ ਹੁਣ ਕਦੇ ਕੋਈ ਚੀਜ਼ ਦੀ ਕਮੀ ਨਹੀਂ ਹੋਏਗੀ। ਤੂੰ ਵੀਰੇ ਜਿੱਥੇ ਇਲਾਜ ਕਰਵਾ, ਤੈਨੂੰ ਲੱਗਦਾ ਇਲਾਜ ਹੋ ਸਕਦਾ, ਕਰਾ ਜਾ, ਜਿੱਡਾ ਮਰਜ਼ੀ ਵੱਡਾ ਹਸਪਤਾਲ ਹੋਏ। ਤੈਨੂੰ ਚੱਲਣ ਜੋਗਾ ਕਰ ਦੇਣ, ਭਾਵੇਂ ਕੰਮ ਤੂੰ ਨਾ ਕਰੇ, ਤੈਨੂੰ ਪੱਚੀ ਹਜ਼ਾਰ ਮਹੀਨੇ ਦਾ ਆਏਗਾ ਹੀ ਆਏਗਾ।
ਠੀਕ ਹੈ ਜੀ।
ਲੱਖ ਰੁਪਇਆ ਮੈਂ ਤੈਨੂੰ ਹੁਣੇ ਭੇਜਣ ਲੱਗਾ, ਹੁਣੇ ਦਸਾਂ ਮਿੰਟਾਂ 'ਚ ਤੇਰੇ Google Pay Google Pay Google Pay ਹੁੰਦਾ ਕੀ ਹੁੰਦਾ ਯਾਰ ਉਹ ਇੰਡੀਆ ਦੇ ਵਿੱਚ?
ਠੀਕ ਹੈ। ਹਾਂਜੀ ਹਾਂਜੀ।
Google Pay use ਕਰਦੇ ਹੋ, ਕੀ use ਕਰਦੇ ਹੋ ਤੁਸੀਂ?
Google Pay Google Pay use U P I ਹੋਵੇ।
ਇਹ ਯੂਪੀਆਈ ਕਰਦੇ ਨੇ? ਹਾਂਜੀ।
ਕਰਜ਼ਾ ਤੇਰਾ ਉਤਰ ਜਾਣਾ, ਪੰਜਾਹ ਹਜ਼ਾਰ ਤੇਰੇ ਕੋਲ, ਪੰਜਾਹ ਹਜ਼ਾਰ ਤੇਰਾ ਕਰਜ਼ਾ ਉਤਰ ਜਾਣਾ, ਜਿਹੜਾ ਰਹਿ ਗਿਆ ਪੰਜਾਹ ਹਜ਼ਾਰ ਤੇਰੇ ਕੋਲ ਆ ਜਾਣਾ।
ਹਾਂਜੀ।
ਉਸ ਤੋਂ ਬਾਅਦ ਹਰ ਮਹੀਨੇ, ਅੱਜ ਤੋਂ ਮਹੀਨਾ ਗਿਣ ਲਾ, ਪੱਚੀ ਹਜ਼ਾਰ ਤੇਰੇ ਅਕਾਊਂਟ 'ਚ ਡਿੱਗੇਗਾ ਐਸੇ ਗੂਗਲ ਪੇ ਦੇ ਵਿੱਚ। ਠੀਕ ਹੈ ਮੇਰਾ ਭਰਾ?
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਆਪਣਾ ਇਲਾਜ ਕਰਾ, ਜਿ- ਜਿੰਨਾ ਕਰਾ ਹੁੰਦਾ ਕਰਾ, ਲਾ ਲਾ ਆਪਣਾ ਜ਼ੋਰ ਜਾ, ਪੈਸਾ ਲੋ ਮੇਰੇ ਨੂੰ ਮੈਂ ਮੁੱਕਣ ਨਹੀਂ ਦਿੰਦਾ।
ਠੀਕ ਹੈ, ਬਹੁਤ ਬਹੁਤ ਧੰਨ
ਠੀਕ ਹੈ ਮੇਰਾ ਭਰਾ?
ਠੀਕ ਹੈ, ਓਕੇ ਜੀ, ਹਾਂ।
ਚੱਕ ਦੇ ਕੰਮ ਮੇਰਾ, ਖਿੱਚ ਦੇ ਕੰਮ।
ਓਕੇ, ਬਹੁਤ ਬਹੁਤ ਧੰਨਵਾਦ ਜੀ, ਰੱਬ ਤੁਹਾਡੀ ਲੰਬੀ ਸਾਰੀ ਉਮਰ ਕਰੇ।
ਤੁਸੀਂ ਰਹਿੰਦੇ ਕਿੱਥੇ ਹੋ, ਕਿਹੜੇ ਏਰੀਆ ਪੰਜਾਬ 'ਚ, ਕਿਹੜੇ ਏਰੀਆ ਭਾਜੀ? ਪੰਜਾਬ ਦੇ ਕਿਹੜੇ ਪਿੰਡੋਂ ਤੁਸੀਂ?
ਮੈਂ ਸੰਗਰੂਰ ਤੋਂ ਹਾਂ ਜੀ, ਸੰਗਰੂਰ, ਜ਼ਿਲ੍ਹਾ ਸੰਗਰੂਰ ਹੈ ਜੀ, ਪਿੰਡ ਕੁੰਬੜਾ ਵਾਲਾ ਜੀ।
ਪਿੰਡ ਕਿਹੜਾ ਹੈ?
ਕੁੰਬੜਾ ਜੀ, ਕੁੰਬੜਾ।
ਹੁਣ ਬਾਹਰ ਦਾ Australia ਵਾਲਾ ਤੇਰੀ ਤੈਨੂੰ ਉਹਨਾਂ ਦੀ ਮੂੰਹ- ਉਹਨੇ ਇੱਕ ਤੇ ਪੇਪਰ ਲਾ ਕੇ ਦੱਸੇਗਾ। ਚੜ੍ਹਦੀ ਕਲਾ ਚਲੋ ਭਾਜੀ। ਓਕੇ ਭਾਜੀ, ਰਜੀਵ ਭਾਜੀ, thank you ਯਾਰ, ਤੁਸੀਂ ਇੱਥੇ ਤੱਕ ਪਹੁੰਚੇ ਮੇਰੇ ਵਾਸਤੇ ਯਾਰ।
ਠੀਕ ਹੈ ਭਾਜੀ, ਕੋਈ ਚੱਕਰ ਨਹੀਂ। ਜੀ ਜੀ ਜੀ।
ਜੀ।
ਸੋ ਦੇਖੋ, ਐਨ ਆਰ I ਭਰਾ ਨੇ ਇਸ ਵੀਰ ਦੀ ਬਾਂਹ ਫੜੀ ਹੈ।
ਬਹੁਤ ਧੰਨਵਾਦ।
ਲੱਖ ਰੁਪਇਆ ਜਿਹੜਾ ਹੈਗਾ ਹੁਣ ਇਹਨਾਂ ਨੂੰ ਪਾਉਣ ਲੱਗੇ ਨੇ, ਬਾਰਕੋਡ ਦੇ ਜ਼ਰੀਏ ਇਹਨਾਂ ਨੂੰ ਸੈਂਡ ਕਰਨ ਲੱਗੇ ਨੇ। ਦੇਖੋ ਇਹਨਾਂ ਦੀ ਮਦਦ। ਬਾਈ ਜੀ, ਕਦੇ ਸੋਚਿਆ ਸੀ ਵੀ ਐਨ ਆਰ I ਭਰਾ ਜਿਹੜਾ ਤੁਹਾਡੀ ਬਾਂਹ ਫੜਨਗੇ ਇਸ ਮੁਸ਼ਕਿਲ ਸਮੇਂ?
ਨਹੀਂ ਨਹੀਂ ਜੀ, ਸੋਚਿਆ ਨਹੀਂ, ਪਰ ਹੁਣ ਹੁਣ ਯਕੀਨ ਹੋ ਗਿਆ ਜੀ।
ਹੂੰ ਹੌਸਲਾ ਹੋ ਗਿਆ?
ਹੋ ਗਿਆ ਜੀ, ਹੋ ਗਿਆ, ਹੋ ਗਿਆ। ਭਰਾ ਨੇ ਕਰ
ਪੱਚੀ ਹਜ਼ਾਰ ਹਰ ਮਹੀਨੇ ਤੁਹਾਨੂੰ ਆਇਆ ਕਰੂਗਾ, ਉਸ ਦੇ ਨਾਲ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜੂਗੀ?
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਜ਼ਿਆਦਾ, ਕਿਉਂਕਿ ਮੇਰਾ ਮਾਂ ਪਿਓ ਨੂੰ ਮੈਂ
ਹੋ ਜੂਗੀ।
ਰਜੀਵ, ਰਜੀਵ
ਜੀ ਵੀਰ ਜੀ।
ਮੇਰੇ ਮਾਂ ਪਿਓ ਨੂੰ।
ਪੱਚੀ ਹਜ਼ਾਰ ਦੀ ਗੱਲ ਨਹੀਂ ਰਜੀਵ, ਪੱਚੀ ਹਜ਼ਾਰ ਤਾਂ ਵੱਖਰਾ, ਇਲਾਜ ਵੀ ਕਰਾਵੇ, ਜਿੰਨਾ ਮਰਜ਼ੀ ਖਰਚਾ ਆਵੇ ਮੈਂ ਲਾਵਾਂਗਾ।
ਭਾਜੀ, ਇਲਾਜ ਵੀ ਕਰਾਉਣਗੇ ਤੁਹਾਡਾ, ਇਲਾਜ ਵੀ ਕਰਾਉਣਗੇ, ਪਰ ਤੁਸੀਂ ਡਾਕਟਰਾਂ ਨਾਲ ਇੱਕ ਵਾਰੀ ਮੁੜ ਤੋਂ ਸੰਪਰਕ ਕਰੋ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਜੇਕਰ ਕੋਈ ਸੰਭਵ ਇਲਾਜ ਹੈਗਾ ਤੁਹਾਡੇ ਪ੍ਰਤੀ ਹੋ ਸਕਦਾ ਤਾਂ ਜ਼ਰੂਰ ਦੱਸਿਓ।
ਤੂੰ ਚੰਡੀਗੜ੍ਹ ਫੋਰਟ ਚੰਡੀਗੜ੍ਹ ਫੋਰਟੀ ਚ ਲੈ, ਇਹਨੂੰ ਰਜੀਵ ਗੱਡੀ ਬੁੱਕ ਕਰਾ, ਇਹਨਾਂ ਨੂੰ ਫੋਰਟੀ ਚ ਲੈ ਜਾ, ਮੈਂ ਗੱਡੀ ਬੁੱਕ ਕਰਾ ਕੇ ਦੇਣਾ ਤੁਹਾਨੂੰ।
ਫੋਰਟਿਸ ਦੇਖੋ, ਇਹਨਾਂ ਲਈ ਫੋਰਟਿਸ ਲਈ ਗੱਡੀ ਵੀ ਬੁੱਕ ਕਰਾਉਣ ਨੂੰ ਤਿਆਰ ਨੇ ਐਨ ਆਰ I ਜਿਹੜੇ ਭਰਾ ਨੇ, ਅ, ਕਰਨ ਧਵਨ ਜਿਹੜੇ ਨਾਮੀ ਬਿਜ਼ਨਸਮੈਨ ਨੇ। ਅ, ਕਿਵੇਂ ਦੇਖਦੇ ਹੋ ਵੀਰ ਜੀ, ਅੱਜ ਦੇ ਟਾਈਮ ਵੀ ਇਨਸਾਨੀਅਤ ਜਿਉਂਦੀ ਹੈ? ਦੇਖੋ ਬਾਈ Australia ਤੋਂ ਸਪੈਸ਼ਲ ਤੁਹਾਡੇ ਨਾਲ ਖੜੇ ਨੇ।
ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਬਿਲਕੁਲ ਬਿਲਕੁਲ। ਸੋ ਦੇਖੋ, ਇੱਕ ਮਿਸਾਲ ਅ, ਕਾਇਮ ਕੀਤੀ ਹੈ ਜਿਹੜੇ Australia ਦੇ ਬਿਜ਼ਨਸਮੈਨ ਨੇ ਨਾਮੀ ਕਰਨ ਧਵਨ ਜੀ, ਇਹਨਾਂ ਦੀ ਮਦਦ ਕਰ ਰਹੇ ਨੇ। ਤਕਰੀਬਨ ਅ, ਕੁਝ ਹੀ ਸਮੇਂ 'ਚ ਇੱਕ ਲੱਖ ਰੁਪਏ ਦੀ ਵਿੱਤੀ ਸਹਾਇਤਾ ਇਹਨਾਂ ਵੱਲੋਂ ਅ, ਜਿਹੜੀ ਹੈਗੀ ਹੈ ਕੀਤੀ ਜਾਊਗੀ ਅਤੇ ਇਸ ਵੀਰ ਦੇ ਇਲਾਜ ਲਈ ਵੀ ਹਰ ਸੰਭਵ ਅ, ਕਦਮ ਜਿਹੜੇ ਹੈਗੇ ਨੇ ਇਹਨਾਂ ਐਨ ਆਰ I ਭਰਾ ਵੱਲੋਂ ਅ, ਜਿਹੜੇ ਚੱਕੇ ਜਾਣਗੇ।
ਵੀਰੇ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਇਲਾਜ ਆਪਾਂ ਹਰ ਪੋਸੀਬਲ ਮਦਦ ਕਰਨੀ ਹੈ, ਤੁਸੀਂ ਆਪ ਹਰ ਜਗ੍ਹਾ ਬਿੱਲ ਪੇ ਕਰੋਗੇ, ਜਿੰਨਾ ਮਰਜ਼ੀ ਖਰਚੇ, ਇਲਾਜ ਹੁੰਦਾ ਮੁੰਡੇ ਦਾ ਕਰਾਓ, ਤੁਹਾਡੀ ਜ਼ਿੰਮੇਵਾਰੀ ਲਾਉਂਦਾ ਮੈਂ।
ਬਿਲਕੁਲ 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 ਬਿਲਕੁਲ, ਹਰ ਸੰਭਵ ਜਿਹੜਾ ਹੈਗਾ ਹਰ ਸੰਭਵ ਪ੍ਰਯਾਸ ਕੀਤਾ ਜਾਊਗਾ ਇਹਨਾਂ ਦੀ ਮਦਦ ਲਈ।
ਠੀਕ ਹੈ ਜੀ।
ਗਗਨ ਬੇਦੀ ਭਾਜੀ ਤੇ ਬੜਾ ਭਰੋਸਾ ਹੈ, ਤੁਹਾਡੇ ਤੇ ਬੜਾ ਭਰੋਸਾ ਹੈ। ਤੁਸੀਂ ਤੁਸੀਂ ਮੇਰੇ ਪਿੱਛੇ ਇੰਨੀ ਦੂਰ ਤੱਕ ਗਏ ਹੋ, ਪਰਿਵਾਰ ਤੱਕ ਗਏ ਹੋ। ਮੇਰੇ ਮੇਰਾ ਜਿਹੜਾ ਮੇਰੇ ਮੇਰੇ ਮਤਲਬ ਮੈਂ ਜਿੱਥੇ ਤੱਕ ਮੈਂ ਨਹੀਂ ਪਹੁੰਚ ਸਕਿਆ, ਤੁਸੀਂ ਉੱਥੇ ਜਾ ਕੇ ਮੇਰੀ ਮੇਰੀ ਹੈਲਪ ਕੀਤੀ ਵੀ ਮੈਂ ਆਪਣੀ ਦਸਵੰਧ ਕੱਢ ਸਕਾਂ, ਇੱਕ ਪਰਿਵਾਰ ਦੇ ਕੰਮ ਆ ਸਕਾਂ। Thank you very much.
ਬਿਲਕੁਲ, ਸਾਡਾ ਫਰਜ਼ ਹੈ ਦੇਖੋ ਅ, ਲੋਕਾਂ ਤੱਕ ਜਿਹੜੀ ਹੈਗੀ ਇੱਦਾਂ ਦੀਆਂ ਸਮੱਸਿਆਵਾਂ ਅ, ਜਾਗਰੂਕ ਕਰਨਾ, ਉਹ ਸਾਹਮਣੇ ਲੈ ਕੇ ਆਉਣਾ ਇੱਦਾਂ ਦੀਆਂ ਇੱਦਾਂ ਦੇ ਪਰਿਵਾਰ। ਦੇਖੋ, ਅਵਾਰਾ ਪਸ਼ੂ ਅ, ਦੀ ਜਿਹੜੀ ਭੇਟ ਚੜ੍ਹ ਚੁੱਕਿਆ ਹੈ ਨੌਜਵਾਨ, ਤਕਰੀਬਨ ਛੇ ਸਾਲ ਤੋਂ ਇੱਦਾਂ ਹੀ ਬਿਸਤਰੇ ਤੇ ਪਿਆ ਹੈ। ਅੱਜ ਇਹਨਾਂ ਨੂੰ ਇੱਕ ਤਰ੍ਹਾਂ ਦਾ ਸਹਾਰਾ ਮਿਲਿਆ ਐਨ ਆਰ I ਭਰਾ ਦਾ, ਕਰਨ ਧਵਨ ਦਾ, ਜਿਹੜੇ ਨਾਮੀ ਬਿਜ਼ਨਸਮੈਨ ਨੇ, ਉਹਨਾਂ ਵੱਲੋਂ ਇਹਨਾਂ ਦੀ ਮਦਦ ਕਰਨ ਦਾ ਆਸ਼ਵਾਸਨ ਦਿੱਤਾ ਹੈ। ਇੱਕ ਲੱਖ ਰੁਪਏ ਦੀ ਅ, ਵਿੱਤੀ ਸਹਾਇਤਾ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ।
ਜੀ।
ਮੈਂ ਆਸ਼ਵਾਸਨ ਨਹੀਂ ਦਿੰਦਾ, ਮੈਂ ਕਿਹੜਾ ਪੋਲੀਟੀਸ਼ੀਅਨ ਆ, ਹੁਣੇ ਆਏਗੀ ਠਾਹ ਕਰਕੇ ਅਕਾਊਂਟ 'ਚ, ਹੁਣੇ ਡਿੱਗਿਆ ਲੈ ਆਸ਼ਵਾਸਨ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਲੱਖ ਰੁਪਏ ਦਾ ਐਲਾਨ ਕਰ ਦਿੱਤਾ ਜੀ, ਇੱਕ ਲੱਖ ਰੁਪਏ ਨਾਲ ਲਵੇ ਆ ਰਿਹਾ, ਹੁਣ ਚੰਦ ਪਲਾਂ ਦੇ ਵਿੱਚ ਵਿੱਚ ਆ ਰਿਹਾ। ਜਿਵੇਂ ਹੀ ਵੀਡੀਓ ਕਾਲ ਕੱਟਣਗੇ ਇੱਕ ਲੱਖ ਰੁਪਏ ਆ ਜਾਏਗਾ। ਅਸੀਂ ਉਹ ਵੀ ਦਿਖਾਵਾਂਗੇ ਵੀ ਇੱਕ ਲੱਖ ਰੁਪਏ ਆ ਗਿਆ, ਉਹ ਵੀ ਦਿਖਾਵਾਂਗੇ ਅਸੀਂ। ਸਹੀ ਹੈ ਭਾਜੀ?
ਚਲੋ ਠੀਕ ਹੈ ਭਾਜੀ, ਚਲੋ ਠੀਕ ਹੈ ਭਾਜੀ, ਜੀ ਭਾਜੀ ਕਰਦੇ ਹਾਂ।
ਓਕੇ ਜੀ, ਓਕੇ ਓਕੇ ਭਾਜੀ ਜੀ ਜੀ ਜੀ।
ਓਕੇ ਵੀਰੇ।
ਬਹੁਤ ਬਹੁਤ ਧੰਨਵਾਦ
ਸੋ ਦੇਖੋ, ਬਹੁਤ ਹੀ ਨੇਕ ਉਪਰਾਲਾ ਐਨ ਆਰ ਆਈ ਵੀਰ ਵੱਲੋਂ ਲੱਖ ਰੁਪਏ ਦੀ ਮਦਦ ਇਸ ਭਰਾ ਨੂੰ ਕੀਤੀ ਗਈ ਹੈ। ਵੀਰੇ ਹੁਣ ਤੁਹਾਡਾ ਹਾਂਜੀ
ਕਰਨ ਧਵਨ ਦਾ ਵੀਰੇ ਦਾ ਬਹੁਤ ਬਹੁਤ ਧੰਨਵਾਦ। ਕਰਨ ਧਵਨ ਵੀਰੇ ਦਾ ਬਹੁਤ ਬਹੁਤ ਧੰਨਵਾਦ, ਰੱਬ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਜੋ ਉਹਨੇ ਗਰੀਬਾਂ ਦੀ ਬਾਂਹ ਫੜੀ ਹੈ।
ਰੱਬ ਉਹਨੂੰ ਵੀ ਉਹਨੂੰ ਉਮਰ ਲੱਗ ਜੇ,
ਰੱਬ ਉਹਨੂੰ ਸਾਡੀ ਵੀ ਉਮਰ ਲਾਵੇ।
ਹਾਂ ਮਾਤਾ,
ਸਾਡੀ ਵੀ ਉਮਰ ਲੱਗ ਜੇ ਉਹਨੂੰ ਤਾਂ, ਮੇਰੀ ਉਮਰ ਲੱਗ ਜੇ। ਮਾਲਕ ਸੱਚੇ ਪਾਤਸ਼ਾਹ ਉਹਨੂੰ ਵਾਧਾ ਕਰੇ, ਉਹਦੀ ਕਮਾਈ 'ਚ ਬਰਕਤ ਪਾਵੇ, ਜਿਹਨੇ ਮੇਰੇ ਆਹ ਜਵਾਕ ਦੀ ਮੇਰੇ ਦੀ ਸੁਣੀ ਹੈਗੀ।
ਹੂੰ ਕੋਈ ਨਾ ਮਾਤਾ, ਦੇਖੋ ਬਹੁਤ ਵੱਡਾ ਉਪਰਾਲਾ ਹੈ, ਆਪਾਂ ਕਹਿ ਦਈਏ ਲੱਖ ਰੁਪਇਆ।
ਹਾਂ ਹਾਂ
ਚਲੋ ਦੇਖਿਆ ਜਾਵੇ ਜਿਸ ਹਿਸਾਬ ਨਾਲ ਬੇਟੇ ਦੀ ਹਾਲਾਤ ਹੈ ਨਾ, ਪੂਰੀ ਕੋਸ਼ਿਸ਼ ਕਰਨਗੇ ਵੀ ਇਲਾਜ ਕੀਤਾ ਜਾਵੇ। ਜੇਕਰ ਹਰ ਇੱਕ ਪੌੜੀ ਚੜਾਂਗੇ ਡਾਕਟਰਾਂ ਦੀ, ਹਰ ਇੱਕ ਪੌੜੀ ਚੜਾਂਗੇ, ਉੱਪਰ ਤੱਕ ਲੈ ਕੇ ਜਾਵਾਂਗੇ ਵੀ ਜਿੰਨਾ ਇਲਾਜ ਹੋ ਸਕੇ ਉਹਨਾਂ ਕਰਵਾਵਾਂਗੇ, ਪਰ ਹੌਸਲਾ ਨਹੀਂ ਛੱਡੀਦਾ ਵੀਰ।
ਹਾਂ।
ਤੁਸੀਂ ਵਿੱਚ ਦੀ ਹੌਸਲਾ ਛੱਡ ਜਾਂਦੇ ਹੋ ਬਹੁਤ ਜਲਦੀ।
ਕੀ ਕਰਿਆ ਜਾਵੇ, ਪਰ ਜਦੋਂ ਮੈਂ ਇਹਨਾਂ ਵੱਲ ਦੇਖਦਾ ਫਿਰ ਛੱਡਣਾ ਪੈਂਦਾ ਮਾਂ ਪਿਓ ਵੱਲ।
ਹੂੰ
ਉਹ ਕਿ ਛੇ ਸਾਲਾਂ ਤੋਂ ਮੈਨੂੰ ਸਾਂਭ ਰਹੇ ਨੇ, ਮੇਰਾ ਕੱਪੜਾ ਲੀੜਾ ਬਦਲਦੇ ਨੇ, ਗੰਦ ਮੰਦ ਧੋਂਦੇ ਨੇ, ਉਹਦੇ ਕਰਕੇ ਤਾਂ ਹੌਸਲਾ ਟੁੱਟ ਜਾਂਦਾ।
ਹੂੰ ਬਾਈ ਫੋਨ ਵਾਈਬ੍ਰੇਟ ਹੋਇਆ ਤੁਹਾਡਾ ਲੱਗਦਾ, ਦੇਖੋ ਕਿਤੇ ਪੈਸੇ ਤਾਂ ਨਹੀਂ ਆ ਗਏ?
ਹਾਂਜੀ ਹਾਂਜੀ ਬਾਈ, ਆ ਗਏ ਆ ਗਏ।
ਆ ਗਏ?
ਹਾਂਜੀ ਹਾਂਜੀ।
ਇਹ ਪੰਜਾਹ, ਇਹ ਤਾਂ ਪੰਜਾਹ ਹੈ। ਅੱਛਾ, ਦੋ ਵਾਰੀ ਪਾਇਆ ਹੈ।
ਹਾਂ, ਦੋ ਵਾਰ ਹੀ ਪਾ ਦੇ ਬਈ, ਦੋ ਵਾਰ।
ਲੱਖ ਰੁਪਏ ਦੀ ਸੇਵਾ ਜਿਹੜੀ ਹੈਗੀ ਹੈ ਬਾਈ ਦੀ, ਜਿਹੜੀ ਆਪਾਂ ਕਹਦੇ ਬਾਈ ਵੱਲੋਂ ਜੋ ਵਾਅਦਾ ਕੀਤਾ ਸੀ ਬਾਈ ਨੇ ਪੰਜਾਂ ਮਿੰਟਾਂ 'ਚ ਪੂਰਾ ਕਰਤਾ।
ਹਾਂ, ਕਰਨ ਵੀਰੇ ਦਾ ਜ਼ਬਾਨ ਦਾ ਪੱਕਾ, ਠੀਕ ਹੈ ਨਾ।
ਹੂੰ
ਉਹ ਵੀਰੇ ਦਾ ਬਹੁਤ ਬਹੁਤ ਧੰਨਵਾਦ। ਪੰਜਾਂ ਪੰਜ ਦੋ ਮਿੰਟਾਂ ਦੇ ਵਿੱਚ ਵਿੱਚ ਪੈਸੇ ਮੇਰੇ ਕੋਲ ਆ ਚੁੱਕੇ, ਸੇਵਾ ਲੱਖ ਰੁਪਏ ਦੀ ਸੇਵਾ ਮੇਰੇ ਕੋਲ ਆ ਚੁੱਕੀ ਹੈ ਵੀ।
ਆ ਚੁੱਕੀ ਹੈ ਪੰਜਾਂ ਮਿੰਟਾਂ 'ਚ।
ਹਾਂਜੀ ਹਾਂਜੀ ਹਾਂਜੀ। ਅਤੇ ਉਹ ਭਰਾ ਦਾ ਬਹੁਤ ਬਹੁਤ ਧੰਨਵਾਦ ਹੈ, ਰੱਬ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਕਰਨ ਵੀਰੇ ਨੂੰ, ਰੱਬ ਉਹਨੂੰ ਲੰਮੀ ਉਮਰ ਕਰੇ।
ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਜੀ, ਨੌਜਵਾਨ ਵੀਰ ਦੀ ਐਨ ਆਰ ਆਈ ਭਰਾ ਨੇ ਮਦਦ ਕੀਤੀ ਹੈ, ਇੱਕ ਬਿਜ਼ਨਸਮੈਨ ਨੇ ਲੱਖ ਰੁਪਏ ਦੀ ਸਹਾਇਤਾ, ਜਿਵੇਂ ਕਿਹਾ ਸੀਗਾ ਵੀ ਪੰਜਾਂ ਮਿੰਟਾਂ 'ਚ ਉਹ ਵਾਅਦਾ ਪੂਰਾ ਕੀਤਾ ਹੈ, ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾਇਆ। ਸੋ ਇਹ ਵੀਰ ਹੈ ਜਿਹੜਾ ਕਿ ਅਵਾਰਾ ਪਸ਼ੂਆਂ ਦੀ ਬਲੀ ਚੜ੍ਹ ਗਿਆ ਸੀ, ਸੜਕ ਹਾਦਸਾ ਹੋ ਗਿਆ ਸੀ, ਛੇ ਸਾਲ ਤਕਰੀਬਨ ਇਸੇ ਬੈੱਡ ਉੱਪਰ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਇੱਕ ਇੱਕ ਦਿਨ ਜਿਹੜਾ ਹੈਗਾ ਇਸ ਦਾ ਕਿਵੇਂ ਲੰਘ ਰਿਹਾ ਉਹ ਤਾਂ ਉਸ ਨੂੰ ਹੀ ਪਤਾ ਹੈ, ਅਸੀਂ ਤਾਂ ਸਿਰਫ ਸੋਚ ਕੇ ਹੀ ਸਾਡੀ ਰੂਹ ਜਿਹੜੀ ਹੈਗੀ ਹੈ ਕੰਬ ਜਾਂਦੀ ਹੈ। ਸੋ ਇੱਕ ਐਨ ਆਰ ਆਈ ਵੀਰ ਜਿਹੜਾ ਹੈਗਾ ਇਹਨਾਂ ਲਈ ਇੱਕ ਮਦਦ ਦਾ ਸਹਾਰਾ ਬਣ ਕੇ ਆਇਆ ਤੇ ਪ੍ਰੋਮਿਸ ਵੀ ਕੀਤਾ ਕਿ ਮੈਂ ਇਸ ਵੀਰ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨਾ ਚਿਰ ਇਸਦੇ ਸਰੀਰ 'ਚ ਇਸਦੇ ਪ੍ਰਾਣ ਹੋਣਗੇ ਉਹਨਾਂ ਤੱਕ ਮੈਂ ਇਸ ਦੀ ਮਦਦ ਕਰੂੰਗਾ। Rajiv Sharma, daily post Punjabi.